ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦਾ ਟਾਈਮ ਆ, ਸਾਢੇ ਕੁ ਚਾਰ ਹੋ ਗਏ ਆ ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਵਲੌਗ। ਤੇ ਹੁਣੇ ਹੁਣੇ ਅਸੀਂ ਚਾਹ ਪੀ ਕੇ ਹਟੇ ਆ, ਚਾਹ ਪੀ ਕੇ ਹਟੇ ਆ ਤੇ ਸੀਰਤ ਤੇ ਸੀਰਤ ਦੇ ਪਾਪਾ ਉਹ ਨੀਚੇ ਪਤਾ ਨਹੀਂ ਕੀ ਆਪਣੇ ਕਾਗਜ਼ ਪੱਤਰ ਖਿਲਾਰੀ ਬੈਠੇ ਆ ਦੋਨੇ ਜਾਣੇ। ਤੇ ਫਿਲਹਾਲ ਬਾਹਰ ਗਰਮੀ ਹਜੇ ਬਹੁਤ ਜ਼ਿਆਦਾ ਵਾ, ਸਾਰੇ ਕਿਤੇ ਹੀ ਆ, ਮੀਂਹ ਕਿਤੇ ਨਹੀਂ ਪੈਂਦੇ ਤੇ ਬੁਰਾ ਹਾਲ ਕੀਤਾ ਗਰਮੀ ਨੇ। ਤੇ ਚਾਹ ਪੀ ਕੇ ਹਟੇ ਆ ਤੇ ਦੇਖਦੇ ਆ ਹੁਣ ਕੋਈ ਕੰਮ ਧੰਦਾ ਕਰਦੇ ਆ। ਤੇ ਪਹਿਲਾਂ ਮੈਂ ਕਿਹਾ ਚਲੋ ਪਹਿਲਾਂ ਵਲੌਗ ਸ਼ੁਰੂ ਕਰ ਲਈਏ, ਕਿਉਂਕਿ ਹੁਣ ਨਾ ਬਹੁਤ ਟਾਈਮ ਹੋ ਗਿਆ ਆਪਾਂ ਵਲੌਗ ਨਹੀਂ ਸ਼ੁਰੂ ਕੀਤੇ। ਮੈਂ ਦੱਸਿਆ ਪਿਛਲੇ ਵਲੌਗ 'ਚ ਤੇ ਕਿਉਂ ਨਹੀਂ ਆਪਾਂ ਵਲੌਗ ਬਣਾਏ, ਤੇ ਹੁਣ ਆਪਾਂ ਵਲੌਗ ਟਰਾਈ ਕਰਾਂਗੇ ਕਿ ਕੰਟੀਨਿਊ ਰੱਖੀਏ। ਤੇ ਚਲੋ ਜੀ, ਮਿਲਦੇ ਆ ਆਪਾਂ ਥੋੜੇ ਟਾਈਮ ਤੱਕ ਤੁਹਾਨੂੰ ਅੱਗੇ। ਲਓ ਜੀ, ਹੁਣ ਆਪਾਂ ਲੱਗੇ ਸੀਗੇ ਸਬਜ਼ੀ ਬਣਾਉਣ ਤੇ ਮੈਂ ਕੱਟ ਰਹੀ ਹਾਂ ਪਿਆਜ਼। ਤੇ ਇਸ ਤੋਂ ਪਹਿਲਾਂ ਮੈਂ ਸਬਜ਼ੀ ਕੱਟ ਕਰਕੇ ਰੱਖ ਲਈ ਸੀਗੀ, ਕੱਟ ਕਰਕੇ ਰੱਖ ਗਈ ਸੀ ਜਦੋਂ ਮੈਂ ਚਾਹ ਬਣਾਉਂਦੀ ਸੀ ਉਸ ਟਾਈਮ ਹੀ। ਤੇ ਚਾਹ ਬਣਦੇ ਬਣਦੇ ਮੈਂ ਸਬਜ਼ੀ ਕੱਟ ਲਈ ਸੀਗੀ। ਤੇ ਪਰਮਲ, ਮੈਂ ਅਸੀਂ ਇਹਨੂੰ ਪਰਮਲ ਕਹਿੰਦੇ ਆ ਤੇ ਕਈ ਇਹਨੂੰ ਪਤਾ ਨਹੀਂ ਕੁਛ ਹੋਰ ਵੀ ਕਹਿੰਦੇ ਆ, ਕੁੰਦਰੂ ਕਹਿੰਦੇ ਆ, ਹਾਂ ਕੁੰਦਰੂ ਵੀ ਕਹਿੰਦੇ ਆ, ਪਰ ਮੈਂ ਤਾਂ ਅਸੀਂ ਪਰਮਲ ਹੀ ਕਹਿੰਦੇ ਆ ਇਹਨਾਂ ਨੂੰ। ਤੇ ਕਰੇਲਿਆਂ ਦੀ ਤਰ੍ਹਾਂ ਬਣਦੇ ਆ ਇਹ, ਮੈਨੂੰ ਤਾਂ ਬਹੁਤ ਟੇਸਟੀ ਲੱਗਦੇ ਆ ਤੇ ਬਹੁਤ ਦਿਨਾਂ ਦੀ ਮੇਰੀ ਇੱਛਾ ਸੀਗੀ ਇਹਨਾਂ ਨੂੰ ਬਣਾਉਣ ਦੀ, ਤੇ ਪਰ ਨਹੀਂ ਸੀ ਬਣਾਏ ਮੈਂ, ਕਿਉਂਕਿ ਥੋੜ੍ਹਾ ਜਿਹਾ ਦਾਲਾਂ ਦੂਲਾਂ ਵੱਧ ਬਣਾ ਰਹੇ ਸੀਗੇ ਅਸੀਂ। ਤੇ ਇਹ ਸਬਜ਼ੀ ਮਤਲਬ ਕਿ ਫਿਰ ਐਂ ਹੋ ਜਾਂਦਾ ਵੀ ਮਸਾਲੇਦਾਰ ਹੋ ਜਾਂਦੀ ਆ, ਹੈ ਨਾ, ਤਲੀ ਹੋਈ ਹੋ ਜਾਂਦੀ ਆ, ਤੇ ਇਗਨੋਰ ਕਰ ਰਹੇ ਸੀਗੇ। ਤੇ ਚਲੋ ਹੁਣ ਸਿਹਤ ਵੀ ਠੀਕ ਆ ਤੇ ਹੁਣ ਮੈਂ ਕਿਹਾ ਵੀ ਚਲੋ ਵੀ ਬਣਾ ਲੈਂਦੇ ਹਾਂ, ਕਿਉਂਕਿ ਹੁਣ ਤਾਂ ਆਪਾਂ ਬਾਹਰ ਵੀ ਖਾ ਪੀ ਆਏ ਸੀ, ਸਿਹਤ ਠੀਕ ਆ, ਓਕੇ ਆ, ਹੁਣ ਹੁਣ ਕੋਈ ਚੱਕਰ ਨਹੀਂ ਹੈਗਾ। ਤੇ ਪਿਆਜ਼ ਕੱਟ ਰਹੀ ਸੀ ਮੈਂ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ, ਪੁੱਛੋ ਨਾ। ਤੇ ਮੈਂ ਨਾ ਹੁਣ ਥੋੜ੍ਹੇ ਜਿਹੇ ਦਿਨਾਂ ਤੱਕ ਡਸਟਿੰਗ ਵੀ ਚੰਗੀ ਤਰ੍ਹਾਂ ਕਰਨੀ, ਮਤਲਬ ਡਸਟਿੰਗ ਤਾਂ ਆਪਾਂ ਡੇਲੀ ਕਰਦੇ ਹਾਂ, ਮਤਲਬ ਥੋੜ੍ਹੀ ਜਿਹੀ ਡੀਪ ਕਲੀਨਿੰਗ ਕਰਨੀ ਆ, ਕਿੰਨੇ ਦਿਨ ਹੋ ਗਏ ਆ ਤੇ ਢੰਗ ਜੇ ਨਾ ਹੋਈ ਨਹੀਂ ਹੈਗੀ। ਮੈਨੂੰ ਐਂ ਲੱਗ ਰਿਹਾ ਵਾ ਵੈਸੇ ਸਾਫ਼ ਹੀ ਆ, ਫਿਰ ਨਾ ਚੀਰ ਲਵਾਂ, ਫਿਰ ਬਾਅਦ 'ਚ ਧੋਊਂਗੀ। ਤੇ ਕੌੜੇ ਆ ਪਿਆਜ਼, ਪਹਿਲਾਂ ਚੀਰ ਹੀ ਲੈਂਦੀ, ਫਿਰ ਹੀ ਧੋ ਦੂੰ ਇਕੱਠੇ। ਤੇ ਚਲੋ ਜੀ, ਪਹਿਲਾਂ ਪਿਆਜ਼ ਕੱਟ ਲਈਏ, ਅੱਖਾਂ 'ਚ ਪੈਣ ਲੱਗ ਗਏ ਮੇਰੇ। ਤੇ ਮੈਂ ਕਰਦੀ ਹਾਂ ਤੁਹਾਡੇ ਨਾਲ ਗੱਲ ਬਾਅਦ ਵਿੱਚ, ਥੋੜ੍ਹੀ ਦੇਰ ਤੱਕ ਗੱਲ ਕਰਦੀ ਹਾਂ ਤੁਹਾਡੇ ਨਾਲ। ਲਓ ਜੀ, ਇੱਥੇ ਆਪਾਂ ਕੜਾਹੀ ਰੱਖਤੀ ਸੀਗੀ ਸਬਜ਼ੀ ਬਣਾਉਣ ਦੇ ਲਈ ਤੇ ਤੇਲ ਮੈਂ ਐਡ ਕਰ ਲਿਆ ਸੀਗਾ ਸਰ੍ਹੋਂ ਦਾ। ਤੇ ਸੁੱਕੀ ਸਬਜ਼ੀ ਜਿਹੜੀ ਵੀ ਅਸੀਂ ਬਣਾਉਂਦੇ ਹਾਂ ਉਹ ਸਰ੍ਹੋਂ ਦੇ ਤੇਲ 'ਚ ਆਲਮੋਸਟ ਬਣਾਉਂਦੇ ਹਾਂ। ਤੇ ਤੜਕਾ ਵਗੈਰਾ ਜਿਹੜਾ ਅਸੀਂ ਲਗਾਉਂਦੇ, ਜ਼ਿਆਦਾਤਰ ਅਸੀਂ ਸਰ੍ਹੋਂ ਦੇ ਤੇਲ ਦਾ ਹੀ ਲਾਉਂਦੇ ਹਾਂ। ਅਤੇ ਉਸ ਤੋਂ ਬਾਅਦ ਆਪਾਂ ਪਿਆਜ਼ ਐਡ ਕਰਤੇ ਸੀਗੇ। ਮੈਂ ਜ਼ੀਰਾ ਵਗੈਰਾ ਇਹਦੇ ਵਿੱਚ ਕੁਛ ਨਹੀਂ ਐਡ ਕਰਦੀ, ਮੈਨੂੰ ਇਹ ਸਬਜ਼ੀ 'ਚ ਜ਼ੀਰਾ ਵਗੈਰਾ ਵਧੀਆ ਨਹੀਂ ਲੱਗਦਾ, ਤਾਂ ਕਰਕੇ ਮੈਂ ਸਿਰਫ ਇਹਦੇ ਵਿੱਚ ਪਿਆਜ਼ ਅਤੇ ਹਰੀ ਮਿਰਚ ਐਡ ਕੀਤੀ ਸੀ। ਅਤੇ ਥੋੜ੍ਹਾ ਪਿਆਜ਼ ਭੁੰਨਣ ਤੋਂ ਬਾਅਦ ਨਾ ਫਿਰ ਇਹਦੇ ਵਿੱਚ ਆਪਾਂ ਪਰਮਲ ਐਡ ਕਰ ਦਾਂਗੇ, ਹੈ ਨਾ। ਬਸ ਕਰੇਲਿਆਂ ਦੀ ਤਰ੍ਹਾਂ ਹੀ ਬਣ ਜਾਂਦੇ ਆ, ਜਿੱਦਾਂ ਆਪਾਂ ਕਰੇਲੇ ਚੀਰ ਕੇ ਬਣਾਉਂਦੇ ਹਾਂ। ਅਤੇ ਬਾਕੀ ਮੈਂ ਨਾ ਨਾਲ ਦੀ ਨਾਲ ਦੂਜੀ ਸਾਈਡ ਆਟਾ ਵਗੈਰਾ ਵੀ ਮੈਂ ਛਾਣ ਕੇ ਰੱਖ ਲਿਆ ਸੀਗਾ। ਮੈਨੂੰ ਐਂ ਸੀਗਾ ਵੀ ਮੈਂ ਉਹ ਵੀ ਗੁੰਨ ਹੀ ਲਊਂਗੀ, ਹੈ ਨਾ। ਅਤੇ ਕਿਉਂਕਿ ਨਾ ਕਿਚਨ 'ਚ ਆਪਾਂ ਇੱਕ ਵਾਰੀ ਆ ਜਾਈਏ, ਫਿਰ ਇਹ ਹੁੰਦਾ ਗਾ ਕਿ ਜਿਹੜੇ ਛੋਟੇ ਮੋਟੇ ਸਾਰੇ ਕੰਮ ਆ ਆਪਾਂ ਇੱਕ ਵਾਰੀ ਖਤਮ ਕਰ ਲਈਏ, ਕਿਉਂਕਿ ਰੋਟੀ ਆ ਉਹ ਤਾਂ ਜਦੋਂ ਫੁਲਕੇ ਜਦੋਂ ਖਾਣੇ ਆ ਉਦੋਂ ਬਣ ਹੀ ਜਾਂਦੇ ਆ, ਪਰ ਮੇਨ ਇਹ ਹੁੰਦਾ ਗਾ ਕਿ ਜਿਹੜੇ ਛੋਟੇ ਛੋਟੇ ਕੰਮ ਆ, ਹੈ ਨਾ, ਨਾਲ ਦੀ ਨਾਲ ਹੀ ਆਪਾਂ ਫਿਨਿਸ਼ ਕਰ ਲਈਏ। ਸੋ ਉਹ ਵੀ ਮੈਂ ਨਾਲ ਦੀ ਨਾਲ ਹੀ ਨਿਪਟਾ ਰਹੀ ਸੀ। ਅਤੇ ਬਾਕੀ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਗੱਲ ਕਰ ਰਹੀ ਸੀ ਮੈਂ ਸਫਾਈਆਂ ਦੀ ਵੀ ਮੈਂ ਸਫਾਈਆਂ ਕਰਨੀਆਂ ਨੇ। ਕਿੰਨੇ ਦਿਨਾਂ ਤੋਂ ਮੇਰੀ ਸਿਹਤ ਨਾ ਬਿਲਕੁਲ ਠੀਕ ਨਹੀਂ ਸੀਗੀ, ਸਰਵਾਈਕਲ ਦੇ ਨਾਲ ਮੈਨੂੰ ਸਵੈਲਿੰਗ ਗਰਦਨ 'ਤੇ ਬਹੁਤ ਜ਼ਿਆਦਾ ਸੀ ਅਤੇ ਮੈਨੂੰ ਕੰਮ 'ਚ ਬਹੁਤ ਦਿੱਕਤ ਆਈ। ਨੋਰਮਲੀ ਮੈਂ ਪੋਚਾ ਵਗੈਰਾ ਸਾਰਾ ਕੁਛ ਕਰਦੀ ਰਹੀ ਹਾਂ, ਡਸਟਿੰਗ ਕਰਦੀ ਰਹੀ ਹਾਂ, ਹੈ ਨਾ। ਜਿਹੜੀ ਰੂਟੀਨ ਹੈਗੀ ਸੀਗੀ ਆਪਾਂ ਮਤਲਬ ਕਿ ਉਹ ਤਾਂ ਕੰਟੀਨਿਊ ਉੱਦਾਂ ਹੀ ਕਰਦੇ ਰਹੇ ਹਾਂ। ਅਤੇ ਬਟ ਹਾਲਾਂਕਿ ਹਜੇ ਮੇਰੇ ਹਸਬੈਂਡ ਕਹਿ ਦਿੰਦੇ ਸੀਗੇ ਵੀ ਤੂੰ ਰੈਸਟ ਕਰ ਲਾ, ਹੈ ਨਾ, ਵੀ ਨਾ ਤੂੰ ਅੱਜ ਪੋਚਾ ਰਹਿਣ ਦੇ, ਅੱਜ ਡਸਟਿੰਗ ਰਹਿਣ ਦੇ ਕਰਨ ਨੂੰ, ਅੱਜ ਇੱਦਾਂ ਹੀ ਛੱਡ ਦੇ। ਅਤੇ ਪਰ ਮੈਂ ਉਹਨਾਂ ਨੂੰ ਇਹ ਕਹਿੰਦੀ ਹੁੰਦੀ ਸੀਗੀ ਵੀ ਜੇ ਮੈਂ ਅੱਜ ਛੱਡੂੰਗੀ ਅਤੇ ਕੱਲ੍ਹ ਛੱਡੂੰਗੀ, ਮੰਨ ਲਓ ਦੋ ਦਿਨ ਛੱਡ ਦੂੰਗੀ ਅਤੇ ਤੀਸਰੇ ਦਿਨ ਵੀ ਮੈਂ ਆਪ ਹੀ ਕਰਨਾ, ਹੈ ਨਾ। ਮਤਲਬ ਇਹ ਹੁੰਦਾ ਗਾ ਆਪਣਾ, ਹੈ ਨਾ, ਲੇਡੀਜ਼ ਦਾ, ਹੈ ਨਾ, ਵੀ ਆਪਾਂ ਨੂੰ ਔਰਤਾਂ ਨੂੰ ਆਪਣੇ ਕੰਮ ਆਪ ਹੀ ਕਰਨੇ ਪੈਂਦੇ ਆ, ਚਾਹੇ ਅੱਜ ਕਰ ਲਓ ਅਤੇ ਚਾਹੇ ਕੱਲ੍ਹ ਕਰ ਲਓ, ਹੈ ਨਾ। ਹਾਂ, ਇਹ ਗੱਲ ਅਲੱਗ ਆ ਬਈ ਤੁਹਾਨੂੰ ਕਿਸੇ ਦੀ ਹੈਲਪ ਮਿਲ ਜਾਂਦੀ ਹੈ, ਜਿੱਦਾਂ ਮੇਰੇ ਹਸਬੈਂਡ ਵੀ ਮੇਰੇ ਨਾਲ ਬਹੁਤ ਹੈਲਪ ਕਰਵਾ ਦਿੰਦੇ ਆ, ਹੈ ਨਾ, ਪੋਚੇ ਵਗੈਰਾ ਉਹ ਲਗਵਾ ਦਿੰਦੇ ਆ ਨਾਲ। ਅਤੇ ਬਾਕੀ ਜੇ ਆਪਾਂ ਕਿਸੇ ਨੂੰ ਹੈਲਪਰ ਵੀ ਰੱਖਦੇ ਹਾਂ, ਹੈ ਨਾ, ਆਪਾਂ ਉਹ ਵੀ ਕਰ ਸਕਦੇ ਹਾਂ। ਪਰ ਜਿਵੇਂ ਹੁਣ ਆਪਾਂ ਇਕੱਲੇ ਇਕੱਲੇ ਹੈਗੀਆਂ ਫੈਮਲੀਜ਼ ਦੇ ਵਿੱਚ, ਹੈ ਨਾ, ਕਈ ਮਤਲਬ ਕਿ ਭੈਣਾਂ ਇਕੱਲੀਆਂ ਹੀ ਆ, ਹੈ ਨਾ, ਜਿਵੇਂ ਅਸੀਂ ਵੀ ਇਕੱਲੇ ਹੀ ਹਾਂ ਅਤੇ ਇਕੱਲੇ ਇਕੱਲੇ ਹੈਗੇ ਆ, ਉਹਨਾਂ ਲਈ ਬਹੁਤ ਔਖਾ ਹੋ ਜਾਂਦਾ ਗਾ। ਮਤਲਬ ਚਾਹੇ ਅੱਜ ਕਰ ਲਓ, ਕੱਲ੍ਹ ਕਰ ਲਓ, ਹੈ ਨਾ, ਸਾਰੇ ਕੰਮ ਤਾਂ ਆਪਾਂ ਨੂੰ ਆਪ ਹੀ ਕਰਨੇ ਪੈਂਦੇ ਆ। ਅਤੇ ਬਾਕੀ ਇਹ ਆ ਵੀ ਜੇ ਆਪਾਂ, ਹੈ ਨਾ, ਮੈਂ ਪਹਿਲਾਂ ਵੀ ਕਿਹਾ, ਜੇ ਹੈਲਪਰ ਵੀ ਲੈਂਦੇ ਹਾਂ, ਹੈ ਨਾ, ਵੀ ਉਹ ਇੱਕ ਵਾਰ ਆ ਜੂਗੀ, ਦੋ ਵਾਰ ਆ ਜੂਗੀ, ਕਿਉਂਕਿ ਆਪਾਂ ਕਿਹੜਾ ਵੀ ਕੋਈ ਬਹੁਤ ਵੱਡੀ ਫੈਮਿਲੀ ਆ ਵੀ ਪਰਮਾਨੈਂਟ ਹੈਲਪਰ ਰੱਖੀਆਂ ਹੋਈਆਂ ਨੇ। ਅਤੇ ਦੋ ਚਾਰ ਦਿਨ ਬੰਦਾ ਆ ਜਾਊਗਾ, ਹੈ ਨਾ, ਕਰਵਾ ਜੂਗਾ, ਬਟ ਐਂਡ the and ਆਪਾਂ ਨੂੰ ਆਪ ਹੀ ਕਰਨਾ ਪੈਂਦਾ ਸਾਰਾ ਕੁਛ, ਹੈ ਨਾ। ਸੋ ਹੀ ਬਹਿਸ ਵੀ ਮੇਰੇ ਹਸਬੈਂਡ ਨਾਲ ਹੋ ਜਾਂਦੀ ਹੈ ਇਸ ਗੱਲੋਂ, ਹੈ ਨਾ, ਵੀ ਉਹ ਕਹਿ ਦਿੰਦੇ ਤੂੰ ਰੈਸਟ ਨਹੀਂ ਕਰਦੀ ਹੈਗੀ ਅਤੇ ਫਿਰ ਜ਼ਿਆਦਾ ਔਖੀ ਹੁੰਦੀ ਆ। ਪਰ ਮੈਂ ਉਹਨਾਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਚਾਹੇ ਮੈਂ ਅੱਜ ਕਰਾਂ, ਚਾਹੇ ਮੈਂ ਕੱਲ੍ਹ ਕਰਾਂ, ਸੋ ਕਰਨਾ ਆਪ ਨੂੰ ਹੀ ਪੈਂਦਾ ਵਾ। ਅਤੇ ਫਿਰ ਉਹ ਐਂ ਹੋ ਜਾਂਦਾ, ਜੇ ਆਪਾਂ ਛੱਡਦੇ ਹਾਂ ਤਾਂ ਫਿਰ ਜ਼ਿਆਦਾ ਗੰਦਾ ਹੋ ਜਾਂਦਾ ਗਾ, ਹੈ ਨਾ, ਜ਼ਿਆਦਾ ਸਫਾਈ ਫਿਰ ਉਹੀ ਕਹਿ ਲਓ ਵੀ ਜ਼ਿਆਦਾ ਜ਼ੋਰ ਲੱਗਣਾ। ਤਿੰਨ ਦਿਨ ਬਾਅਦ ਵੀ ਆਪਾਂ ਸਫਾਈ ਕਰਾਂਗੇ ਅਤੇ ਉਹ ਕੰਮ ਵੀ ਵਧਿਆ ਹੋਣਾ ਵਾ ਅਤੇ ਟਾਈਮ ਵੀ ਜ਼ਿਆਦਾ ਲੱਗਣਾ ਵਾ, ਐਨਰਜੀ ਵੀ ਜ਼ਿਆਦਾ ਲੱਗਣੀ ਆ। ਮਤਲਬ ਕੁੱਲ ਮਿਲਾ ਕੇ ਗੱਲ ਮੈਂ ਸੋਚ ਰਹੀ ਸੀ ਵੀ ਉੱਥੇ ਹੀ ਆ ਜਾਂਦੀ ਆ।
ਲਓ ਜੀ, ਬਾਕੀ ਇੱਧਰ ਆਪਣੀ ਸਬਜ਼ੀ ਵੀ ਆਲਮੋਸਟ ਬਣ ਗਈ ਹੈ ਤੇ ਇਹਦੇ ਵਿੱਚ ਆਪਾਂ ਨਮਕ, ਮਿਰਚ ਮਸਾਲਾ ਤੇ ਹਲਦੀ ਐਡ ਕਰਤੀ ਸੀਗੀ ਤੇ ਇਹਨੂੰ ਮਿਕਸ ਕਰ ਦਾਂਗੇ। ਤੇ ਥੋੜੀ ਦੇਰ ਲਈ ਮੈਂ ਇਹਨੂੰ ਦੁਬਾਰਾ ਮਤਲਬ ਕਿ ਸੇਕ ਲਵਾਉਂਗੀ ਵੀ ਤਾਂ ਕਿ ਜਿਹੜੇ ਮਸਾਲੇ ਆ ਨਾ ਉਹਨਾਂ ਨੂੰ ਵੀ ਸੇਕ ਲੱਗ ਜੇ, ਕੱਚੀ ਜੀ ਜਿਹੜਾ ਇੱਕ ਕੱਚਾਪਨ ਦਾ ਟੇਸਟ ਆ ਮਤਲਬ ਉਹ ਨਾ ਆਏ, ਹਨਾ। ਚਲੋ ਇੱਧਰ ਆਪਣਾ ਆਟਾ ਵੀ ਗੁੰਨ ਕੇ ਆਪਾਂ ਰੱਖਤਾ, ਇੱਧਰੋਂ ਆਪਣੀ ਸਬਜ਼ੀ ਵੀ ਰੈਡੀ ਹੋ ਗਈ ਆ ਤੇ ਕਾਫੀ ਹੱਦ ਤੱਕ ਆਪਣੇ ਕੰਮ ਜਿਹੜੇ ਕਿਚਨ ਦੇ ਖਤਮ ਹੋ ਗਏ ਆ, ਹਨਾ। ਤੇ ਹੁਣ ਮੈਂ ਇਹਨੂੰ ਥੋੜੀ ਦੇਰ ਲਈ ਢੱਕ ਦੂੰਗੀ, ਹਨਾ, ਵੀ ਇਹ ਪੱਕ ਜੂਗੀ ਚੰਗੀ ਤਰ੍ਹਾਂ। ਤੇ ਸੀਰਤ ਦੇ ਪਾਪਾ ਸ਼ਾਇਦ ਇੱਥੇ ਬਾਹਰ ਸੀਗੇ, ਕੋਈ ਕੰਮ ਕਰ ਰਹੇ ਸੀਗੇ, ਮੈਨੂੰ ਧਿਆਨ ਨਹੀਂ ਹੈਗਾ, ਮੈਂ ਦੇਖਦੀ ਹਾਂ ਜਾ ਕੇ ਕੀ ਕਰ ਰਹੇ ਆ ਬਾਹਰ। ਤੇ ਲਓ ਜੀ, ਸਬਜ਼ੀ ਆਪਣੀ ਡਨ ਆ। ਸੀਰਤ ਗਈ ਹੋਈ ਆ ਨੂਰ ਕੇ ਖੇਡਣ। ਤੇ ਮੇਰੇ ਆ ਦੇਖੋ ਬੁਖਾਰ ਹੋਇਆ ਸੀ ਨਾ, ਬੁਖਾਰ ਨਾਲ ਇੱਥੇ ਪਤਾ ਜ਼ਖਮ ਹੋ ਗਿਆ ਸੀਗਾ, ਅਲਰਜੀ ਟਾਈਪ ਜਿਹਾ ਕੁਛ ਹੋਇਆ ਸੀਗਾ। ਹੁਣ ਤਾਂ ਠੀਕ ਆ, ਹਲਕਾ ਜਿਹਾ ਨਿਸ਼ਾਨ ਰਹਿ ਗਿਆ। ਤੇ ਨੂਰ ਕੇ ਖੇਡਣ ਗਈ ਆ ਤੇ ਸੀਰਤ ਦੇ ਪਾਪਾ ਲੱਗੇ ਹੋਏ ਆ ਬਾਹਰ ਨਾ ਘਾਹ ਵਗੈਰਾ ਪੱਟਣ।
ਬਹੁਤ ਛੇਤੀ ਹੁੰਦਾ ਯਾਰ।
ਹੈ ਮੌਸਮ ਹੁਣ ਸਾਉਣ ਦਾ ਵਾ, ਸਾਉਣ ਚ ਘਾਹ ਘੂ ਬਹੁਤ ਹੋ ਜਾਂਦਾ ਵਾ, ਗੋਡੀ ਕਰੀ ਜਾਂਦੀ ਆ।
ਇਹ ਮੀਂਹ ਦਾ ਪਵੇ ਮਾੜਾ ਜਿਹਾ ਇੱਥੋਂ ਆਸੇ ਪਾਸੇ ਗਿੱਲਾ ਹੁੰਦਾ।
ਹਾਂ ਫਿਰ ਗਿੱਲਾ ਹੋਇਆ ਬਸ ਨਾਲ ਦੀ ਨਾਲ ਹੋ ਜਾਣਾ। ਤੇ ਇੱਕ ਨਾ ਚੀਜ਼ ਦਿਖਾਉਂਦੇ ਆ ਤੁਹਾਨੂੰ, ਇੱਕ ਸੈਕਿੰਡ। ਸਾਡੇ ਜਿੱਦਾਂ ਨਾ ਕੱਦੂਆਂ ਦੀਆਂ ਬੇਲਾਂ ਲੱਗੀਆਂ ਹੋਈਆਂ ਹੈ ਨੀ, ਆ ਵਿੱਚ ਵੀ ਆਹ ਬੇਲਾਂ ਦੇ ਚ ਪੱਤੀ ਜੀ ਖੜੀ, ਬੂਟਾ ਵੀ ਪੱਟ ਦਿਓ। ਤੇ ਆਹ ਦੇਖੋ ਹੁਣ ਕੱਦੂ ਵੀ ਬਹੁਤ ਲੱਗਦੇ ਆ ਇਹ, ਹਨਾ, ਆਹ ਦੇਖੋ ਲੱਗੇ ਹੋਏ ਆ, ਪਰ ਇਹਨਾਂ ਦੀ ਗਰੋਥ ਨਹੀਂ ਹੋ ਰਹੀ। ਇੱਥੇ ਕੁ ਹੋ ਕੇ ਦੁਬਾਰਾ ਸੁੱਕ ਜਾਂਦੇ ਆ, ਵੀ ਕੀ ਚੱਕਰ ਪਿਆ ਵਾ ਆਏ ਨਾ ਸਮਝ ਨਹੀਂ ਆਉਂਦੀ।
ਇੱਦਾਂ ਹੀ ਕਰੇਲੇ ਆ।
ਇੱਧਰ ਵੀ ਕੱਦੂ ਲੱਗੇ ਹੋਏ ਆ ਤੇ ਪਰ ਉਹ ਖਰਾਬ ਹੋ ਜਾਂਦੇ ਆ। ਤੇ ਵੇਲ ਆ ਜਿਹੜੀ ਮਤਲਬ ਕਿ ਨਾ ਫਰੰਟ ਤੋਂ ਤੁਹਾਨੂੰ ਮੈਂ ਦਿਖਾਵਾਂ, ਫਰੰਟ ਤੋਂ ਆ ਦੇਖੋ ਵੇਲਾਂ ਐਂ ਹੋ ਗਈਆਂ, ਖਤਮ ਜੇ ਹੋ ਰਹੀਆਂ ਨੇ ਐਂ, ਅੱਗੇ ਗਰੋਥ ਜੀ ਨਹੀਂ ਹੋ ਰਹੀ ਕਈ ਵੇਲਾਂ ਦੀ ਨਾ, ਐਂ ਖਤਮ ਜੇ ਹੋ ਰਹੀਆਂ, ਇਦਾਂ ਸੁੱਕ ਜੇ ਰਹੀਆਂ। ਵੀ ਇਹ ਕੀ ਚੱਕਰ ਆ, ਵੀ ਕੋਈ ਦਵਾਈ ਵਗੈਰਾ ਸਪਰੇਅ ਕਰਨੀ ਪਊਗੀ ਜੇ ਕਿਸੇ ਨੂੰ ਪਤਾ, ਖਾਸ ਕਰ ਰਾਜੂ ਦੀ, ਰਾਜੂ ਵੀਰੇ ਉਹਨਾਂ ਨੂੰ ਪਤਾ ਹੋਊਗਾ, ਉਹ ਵੀਡੀਓ ਦੇਖਦੇ ਵੀ ਆ। ਵੀਰੇ ਜ਼ਰੂਰ ਦੱਸਿਓ ਮੈਨੂੰ ਨਾ ਫੋਨ ਕਰਕੇ ਜਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹ ਦੇਖਦੇ ਹੁੰਦੇ ਆ ਨਾ ਵੀਡੀਓ।
ਉੱਡੇ ਕੀ ਭਰ ਗਿਆ?
ਨਹੀਂ ਨਹੀਂ ਉੱਧਰ ਨੂਰ ਕੀ। ਤੇ ਵੀਰੇ ਹੁਣੀ ਦੇਖਦੇ ਹੁੰਦੇ ਆ ਵੀਡੀਓ, ਦੀਦੀ ਵੀ ਦੇਖਦੀ ਆ। ਤੇ ਦੀਦੀ ਜ਼ਰੂਰ ਦੱਸਿਓ ਮੈਨੂੰ, ਫੋਨ ਕਰ ਲਿਓ ਜੇ ਤੁਹਾਨੂੰ ਕੁਝ ਪਤਾ ਇਹਦੇ ਬਾਰੇ। ਤੇ ਜਿੱਦਾਂ ਆਹ ਦੇਖੋ ਹੁਣ ਕਰੇਲਿਆਂ ਨੂੰ ਫਲ ਦੇਖੋ, ਕਰੇਲੇ ਕਿੰਨੇ ਲੱਗੇ ਹੋਏ ਆ, ਉਹ ਦੇਖੋ ਛੋਟੇ ਛੋਟੇ ਸਾਰੇ ਕਰੇਲੇ, ਬਹੁਤ ਕਰੇਲੇ ਲੱਗਦੇ ਆ ਹਨਾ, ਸਾਰੇ ਲੱਗੇ ਹੋਏ ਨੇ। ਪਰ ਆਹ ਦੇਖੋ ਸਾਰੇ ਕਰੇਲੇ ਲੱਗੇ ਹੋਏ ਆ, ਆਹ ਫਲ ਲੱਗਿਆ ਹੋਇਆ, ਪਰ ਇਹ ਵੱਡੇ ਨਹੀਂ ਹੁੰਦੇ ਹੈਗੇ, ਉਦੋਂ ਬਾਅਦ ਇਹ ਮੱਚ ਜਾਂਦੇ, ਖਤਮ ਹੋ ਜਾਂਦੇ ਆ। ਤੇ ਵੇਲ ਇਦਾਂ ਪੀਲੀਆਂ ਪੈ ਗਈਆਂ ਵੀ ਕੋਈ ਕੀ ਪਤਾ ਨਹੀਂ ਵੀ ਕੋਈ ਸਿਉਂਕ ਆ ਜਾਂ ਕੀ ਆ, ਵੀ ਸਾਨੂੰ ਕੋਈ ਸਪਰੇਅ ਕਰਨੀ ਪਊਗੀ।
ਸਿਉਂਕ ਦਾ ਤਾਂ ਨਹੀਂ ਕੋਈ ਚੱਕਰ ਚੁੱਕਰ ਹੁੰਦਾ?
ਸਾਨੂੰ ਤਾਂ ਐਂ ਸੀ ਵੀ ਬਿਨਾਂ ਰੇਹ ਸਪਰੇਅ ਤੋਂ ਵੀ ਚਲੋ ਹੋਊਗਾ, ਪਰ ਮੈਨੂੰ ਲੱਗਦਾ ਵੀ ਸ਼ਾਇਦ ਕਰਨੀ ਪਊਗੀ। ਤੇ ਜ਼ਰੂਰ ਦੱਸਿਓ ਜੇ ਕਿਸੇ ਨੂੰ ਪਤਾ ਵਾ ਹਨਾ ਇਹਦੇ ਬਾਰੇ ਵੀ ਇਹ ਇਦਾਂ ਕਿਉਂ ਹੋ ਰਹੀ ਹੈ ਸਬਜ਼ੀ। ਤੇ ਉੱਧਰ ਆਪਣੀਆਂ ਮਿਰਚਾਂ ਲੱਗੀਆਂ ਹੋਈਆਂ ਨੇ, ਉਹ ਬੂਟਾ ਹੈਵੀ ਹੋ ਗਿਆ, ਉਹ ਭਾਰਾ ਹੋ ਗਿਆ, ਥੱਲੇ ਡਿੱਗ ਪਿਆ ਸੀ ਜਦੋਂ ਹਨੇਰੀ ਆਈ ਆ। ਤੇ ਜ਼ਰੂਰ ਦੱਸਿਓ ਆਹ ਵਾਲੇ ਤਾਂ ਸਾਨੂੰ ਨਾ, ਕਿਉਂਕਿ ਹੁਣ ਜਾਂ ਤਾਂ ਹੋਵੇ ਨਾ ਫਲ ਨਹੀਂ ਲੱਗਦਾ, ਫਲ ਬਹੁਤ ਲੱਗ ਰਿਹਾ ਵਾ, ਸਬਜ਼ੀ ਬਹੁਤ ਲੱਗ ਰਹੀ ਆ, ਮਤਲਬ ਕਿ ਫੁੱਲ ਬਹੁਤ ਪੈਂਦੇ ਆ।
ਇੱਥੇ ਆਹ ਦੇਖੋ, ਆਹ ਫੁੱਲ ਵੀ ਲੱਗੇ ਹੋਏ ਆ। ਕਰੇਲੇ ਲੱਗ ਬਹੁਤ ਰਹੇ ਨੇ ਪਰ ਉਹ ਵੱਡੇ ਨਹੀਂ ਹੋ ਰਹੇ, ਸਮਝ ਨਹੀਂ ਆਉਂਦੀ ਵੀ ਕੀ ਚੱਕਰ ਪੈ ਗਿਆ। ਤੇ ਜੇ ਕਿਸੇ ਨੂੰ ਪਤਾ ਸਾਨੂੰ ਜ਼ਰੂਰ ਦੱਸਿਓ ਕਿਵੇਂ ਗਰਮੀ ਨਾਲ। ਅਮਰੂਦ ਵੀ ਆ ਉਹਦੇ ਜਿਹੜੇ ਸੰਤਰੇ ਦੇ ਥੱਲੇ ਆ, ਉਹ ਕਿੱਡਾ ਵੱਡਾ ਹੋ ਗਿਆ ਹਨਾ। ਉਹ ਤਾਂ ਕੱਢ ਕੇ ਆਪਾਂ ਕਿਤੇ ਹੋਰ ਲਾਉਣਾ। ਆਹ ਦੇ ਆ ਚਪੱਤੀ ਦਾ ਬੂਟਾ ਇੱਧਰ, ਅਮਰੂਦ ਸੰਤਰੇ ਨਿੰਬੂ ਥੱਲੇ ਕੱਢਣਾ ਹੁਣ। ਉਹ ਦੇਖਿਓ ਬਾਹਰ
ਆ ਚੀਜ਼ ਤਾਂ ਫਿਰ ਛੱਡੀ ਜਾਂਦਾ ਜਵਾਨ।
ਬਾਹਰ ਆ ਉਹ। ਜਮਾਂ ਨਹੀਂ ਟੇਕਦਾ, ਜਿੰਨਾ ਚਿਰ ਸੌਂਦਾ ਨਹੀਂ ਇਹਨੂੰ ਭੋਰਾ ਟੇਕ ਨਹੀਂ। ਰਾਤ ਨੂੰ ਵੀ ਬਹੁਤ ਘੱਟ ਨੀਂਦ ਆ ਇਹਦੀ, ਦਿਨੇ ਵੀ। ਆਪਣੇ ਵਰਗੇ ਦਾ ਜਾਨੂੰ ਸੋਚਦਾ ਵੀ ਹੁਣ ਸੌਂ ਜਾਈਏ, ਉਦੋਂ ਨੂੰ ਇਹ ਉੱਠ ਕੇ ਬਹਿ ਜਾਂਦਾ। ਓਏ ਸੀਰਤ, ਹੁਣ ਉਹਨੂੰ ਅਲਮਾਰੀ ਚ ਆਪਦਾ ਦਿੰਦਾ ਕਿਸ ਨੱਚਦਾ। ਹਾਂ ਪੁੱਤ,
ਏ ਓ
ਤੁਸੀਂ ਇਹਨੂੰ ਸਿਖਾਈ ਤਾਂ ਜਾਂਦੇ ਹੋ, ਇਹਨੇ ਡਿੱਗ ਪੈਣਾ ਤੇ ਇਹਨੇ ਮੁੜ ਕੇ ਇਕੱਲੇ ਨੇ ਚੜਨ ਦੀ ਕੋਸ਼ਿਸ਼ ਕਰਿਆ ਕਰਨੀ ਆ।
ਨਹੀਂ ਕੱਲੇ ਨਹੀਂ ਚੜਦਾ ਹੈਗਾ। ਟਿੰਗ ਲਿੰਗ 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 ਲਿੰਗ, ਉੱਥੇ ਭੰਗੜਾ ਪਾ ਜਾਏਗਾ। ਟਿੰਗ ਲਿੰਗ ਲਿੰਗ ਲਿੰਗ। ਕਰ ਜੋ ਕਰ ਕਰ ਜੋ ਕਰ ਕਰ ਜੋ ਕਰ। ਚਲੋ ਚੜ ਜੋ, ਇਹ ਇੱਥੇ ਪੈਰ ਰੱਖ ਕੇ ਤਾਂ ਚੜ ਜੋ।
ਕਿਵੇਂ ਨੱਚੀ ਜਾਂਦੇ ਹੋ?
ਚਲੋ ਚੜੋ।
ਖੇਡਣ ਲੱਗਿਆ ਹੋਇਆ।
ਇਹ ਟਿੰਗ ਲਿੰਗ ਲਿੰਗ ਲਿੰਗ।
ਸੀਰਤ ਤੇ ਰੋਟੀ ਹੋਰ ਖਾਣੀ ਆ?
ਬਸ ਬਸ,
ਬੱਚ ਖਾ ਲਓ ਇੱਕ ਅੱਧੀ।
ਆ ਜਾਓ ਓੜ। ਇਹ ਉਹ ਬੱਲੇ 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 ਬੱਲੇ। ਸਿੱਧਾ ਇੱਥੇ ਪੈਰ ਰੱਖ ਹੁਣ, ਇੱਥੇ ਪੈਰ ਰੱਖ, ਉੱਥੇ ਬਾਹਰ ਰੱਖ ਲਈ, ਇੱਕ ਇੱਥੇ ਰੱਖ ਲਾ ਫਿਰ।
ਪੁੱਠੇ ਕੰਮ ਉਹਨੂੰ ਸਿਖਾਉਂਦੇ ਆ।
ਇਹ ਓ
ਸੀਰਤ ਓਏ ਇੱਧਰ ਦੇ ਖਲਾਰਾ ਦਿਖਾਵਾਂ ਤੁਹਾਨੂੰ ਮੈਂ।
ਐਲਤੀ ਬੱਚਾ ਬਾਹਲਾ ਹੋ ਗਿਆ ਸੀ। ਉਹ ਟਿੰਗ ਲਿੰਗ ਲਿੰਗ ਟਿੰਗ ਲਿੰਗ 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 ਲਿੰਗ।
ਦੇਖੋ ਕਿੰਨੀਆਂ ਖੇਡਾਂ ਇੱਥੇ ਲਿਆ ਕੇ ਰੱਖੀਆਂ। ਉਹ ਰੋਟੀ ਅਸੀਂ ਖਾ ਕੇ ਸੀ, ਡੱਬਾ ਜੇ ਇੱਥੇ ਪਿਆ ਰੱਖ ਕੇ ਆਉਣ ਵਾਲਾ ਰਸੋਈ 'ਚ।
ਸਿੱਧਾ ਐ ਐ ਕਰਦੇ।
ਤੇ ਸੀਰਤ ਸਾਰੀਆਂ ਉਹਦੀਆਂ ਸਾਈਕਲੀਆਂ ਇੱਥੇ ਸਭ ਕੁਛ ਖਿਲਾਰੀ ਬੈਠਾ। ਇਧਰ ਪਿਓ ਕੋਈ ਪਤਾ ਨਹੀਂ।
ਸੀਤ ਆ ਜਾਏ।
ਓਏ ਨਿੱਕੀਆਂ ਅੱਖਾਂ ਮੈਨ ਕਿਵੇਂ ਕਰਦੇ ਸੀ? ਓਏ ਸੀਰਤ, ਸੀਰਤ ਤੁਸੀਂ ਘੁੰਮਣ ਗਏ ਸੀ? ਇਹਨੂੰ ਪੁੱਛਿਓ, ਇਹਨੂੰ ਪੁੱਛਿਓ ਘੁੰਮਣ ਗਏ ਸੀ?
ਤੁਸੀਂ ਘੁੰਮਣ ਗਏ ਸੀ? ਕਿੱਥੇ ਗਏ ਸੀ? ਉਧਰ ਭੱਜ, ਉੱਥੇ ਗਏ।
ਬਹੁਤ ਹਿੰਮਤਾਂ ਕਰਦੇ ਆ ਹੁਣ ਇਹ ਦੋਨੇ।
ਨਹੀਂ, ਮੈਂ ਨਹੀਂ ਬਹਿਣਾ ਗਾ।
ਫਿਰ ਤਾਂ ਐ ਕਰੂਗਾ।
ਡੋਗੀ ਬਣ ਕੇ ਆਉਂਦੇ ਨਾ।
ਰੋਟੀ ਵਗੈਰਾ ਖਾ ਲਈ ਆਪਾਂ ਤੇ ਸੀਰਤ ਤੇ ਉਹਦੇ ਪਾਪਾ ਲੱਗੇ ਹੋਏ ਆ ਖੇਡਣ, ਤੇ ਆਲਮੋਸਟ ਕੰਮ ਫਿਨਿਸ਼ ਆ। ਦੁੱਧ ਰੱਖਿਆ ਹੋਇਆ ਬਸ ਇਹਦਾ ਠੰਡਾ, ਇੱਕ ਉਹ ਰੋਟੀ ਵਾਲਾ ਡੱਬਾ ਰੱਖ ਕੇ ਆਉਣਾ ਰਸੋਈ 'ਚ, ਭੁੱਲ ਗਈ ਮੈਂ ਤਾਂ ਰੱਖ ਕੇ ਲੱਗ ਜਾਣਾ।
ਚੀਤ ਓਏ ਖੱਜਾ ਕਰ ਦੋ ਇੱਕ ਚੀਜ਼ ਖੱਜਾ।
ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ।
ਕਦੀ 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 ਇਹਨੇ ਕੈਂਚੀ ਕੁੰਚੀ ਮਾਰੂ ਕੋਣ ਇਹ?
ਕੱਲ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ, ਟੇਕ ਕੇਅਰ।